ਸਾਰਾ ਪਿੰਡ ਬਾਪੂ ਤੁਹਾਡਾ ਟਰਾਲੀਆਂ ਭਰ ਭਰ ਕੇ ਬਾਹਰ ਜਾ ਰਿਹਾ ਹੈ, ਤੁਸੀਂ ਇੱਥੇ ਮੋਰਚਾ ਲਾ ਕੇ ਬੈਠੇ ਹੋ।
ਇਹਨਾਂ ਦਿਮਾਗ ਹੱਲਿਆ ਪਿਆ ਹੈ ਲੋਕਾਂ ਦਾ। ਜੇ ਬੰਦਾ ਬਚ ਜਾਵੇ ਤਾਂ ਹਮਾਨ ਵੀ ਬਣ ਜਾਣਾ ਹੈ।
ਡਰ ਨਹੀਂ ਲੱਗਦਾ ਤੁਹਾਨੂੰ ਬਹੁਤ?
ਡਰ ਕਾਹਦਾ ਲੱਗਣਾ, ਜਦੋਂ ਮਰਨਾ ਤੇ ਫਿਰ ਉਹ ਰਹੀ ਹੈ ਰੱਖਾਂ ਤੇ ਕਹੀ ਕੋਲ, ਖਾਟ ਤੇ ਮੋਰਚਾ ਤੇ ਥੱਲੇ ਲੰਮੇ ਹੋ ਜਾਵਾਂਗੇ।
ਤੋਂ ਬੰਦੂਕਾਂ ਤੋਂ ਡਰ ਤਾਂ ਲੱਗਦਾ ਹੈ?
ਕੋਈ ਡਰ ਨਹੀਂ। ਉਦੋਂ ਮੈਂ ਤੈਨੂੰ ਦੱਸੀ ਜਾਣਾ ਵੀ ਮੈਂ ਨਾਲ ਰਿਹਾ, ਇਕੱਲਾ ਹੀ ਤੇ ਰਹਿ ਗਿਆ ਪਿੰਡ 'ਚ। ਕਿਹੜੀ ਗੱਡੀ ਆਵੇ ਤੇ ਮੇਰਾ ਥਾਂ ਬੜਾ ਖੁੱਲਾ ਜਿਵੇਂ ਹੁਣ ਇੱਥੇ ਤਿੰਨ ਚਾਰ ਗੱਡੀਆਂ ਰੁਕ ਸਕਦੀਆਂ ਨੇ।
ਭਾਰਤ ਤੇ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਤੇ ਪਾਕਿਸਤਾਨ ਵਿਚਾਲੇ ਹੋਏ ਤਣਾਅ ਤੋਂ ਬਾਅਦ ਲਗਾਤਾਰ ਪਿੰਡ ਵਾਸੀ ਇੱਥੋਂ ਪਲਾਇਨ ਕਰਦੇ ਹੋਏ ਨਜ਼ਰ ਆਉਂਦੇ। ਇੱਕ ਬਜ਼ੁਰਗ ਕਰਿਆਨੇ ਦੀ ਦੁਕਾਨ ਦੇ ਬਾਹਰ ਬੈਠੇ ਨੇ ਤੇ ਦੁਕਾਨ ਖੋਲ ਕੇ ਬੈਠੇ ਨੇ, ਜਿੱਥੇ ਪੂਰਾ ਪਿੰਡ ਇੱਥੋਂ ਬਾਹਰ ਜਾ ਰਿਹਾ ਹੈ। ਇਹ ਬਜ਼ੁਰਗ ਬਾਹਰ ਡਟਿਆ ਬੈਠਾ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਹਾਂ, ਅਸੀਂ ਤਾਂ ਪੂਰਾ ਡਟੇ ਪਏ ਮੈਂ ਤਾਂ।
ਸਾਰਾ ਪਿੰਡ ਬਾਪੂ ਤੁਹਾਡਾ ਟਰਾਲੀਆਂ ਭਰ ਭਰ ਕੇ ਬਾਹਰ ਜਾ ਰਿਹਾ ਹੈ, ਤੁਸੀਂ ਇੱਥੇ ਮੋਰਚਾ ਲਾ ਕੇ ਬੈਠੇ ਹੋ।
ਇਹਨਾਂ ਦਿਮਾਗ ਹੱਲਿਆ ਪਿਆ ਹੈ ਲੋਕਾਂ ਦਾ। ਜੇ ਬੰਦਾ ਬਚ ਜਾਵੇ ਤਾਂ ਹਮਾਨ ਵੀ ਬਣ ਜਾਣਾ ਹੈ। ਜੇ ਬੰਦਾ ਨਾ ਬਚੇ ਤਾਂ ਹਮਾਨ ਕਿੱਥੋਂ ਬਣਨਾ ਹੈ? ਉਹਨੇ ਐਟਮੀ ਚੱਕਣਾ ਹੈ, ਦੂਜਾ ਤਾਂ ਕੋਈ ਜ਼ੋਰ ਹੀ ਕੋਈ ਨਹੀਂਗਾ ਚਲਾਉਣ ਵਾਲਾ। ਐਟਮੀ ਦਾ ਹੈ ਉਹਦੇ ਕੋਲ ਦਾਬ, ਹੋਰ ਕੁਛ ਨਹੀਂ ਕਰਨ ਜੋਗਾ।
ਡਰ ਨਹੀਂ ਲੱਗਦਾ ਤੁਹਾਨੂੰ ਬਹੁਤ?
ਡਰ ਕਾਹਦਾ ਲੱਗਣਾ, ਜਦੋਂ ਮਰਨਾ ਤੇ ਫਿਰ ਉਹ ਰਹੀ ਹੈ ਰੱਖਾਂ ਤੇ ਕਹੀ ਕੋਲ, ਖਾਟ ਤੇ ਮੋਰਚਾ ਤੇ ਥੱਲੇ ਲੰਮੇ ਹੋ ਜਾਵਾਂਗੇ। ਹੈਂ?
ਆ ਦੇਖੋ।
ਆਵੇ ਚੱਲੀ।
ਦੱਸੋ, ਇਹ ਵੀ ਤਾਂ ਡੰਗਰ ਆ, ਤਸਵੀਰ ਦਿਖਾ ਬਈ। ਦੇਖੋ, ਮਾਲ ਪਸ਼ੂ ਆ ਜਿਹੜਾ ਇੱਥੋਂ ਲੈ ਕੇ ਜਾ ਰਹੇ ਆ, ਦੇਖੋ।
ਇਹ ਹਾਰੇ ਟੁੱਟੇ ਜਿਹੜੇ ਨੇ ਨਾ, ਦਾ ਕੀ ਨਾਂ ਇਹਦਾ, ਕੂਲਰ ਹੈ, ਉਹ ਵੀ ਲੈ ਗਏ ਟੁੱਟੇ ਵੀ। ਕੂਲਰ ਟੁੱਟੇ ਵੀ ਲੈ ਗਏ ਧਰਮ ਨਾਲ। ਆਹ ਤੇ ਜਿਹੜੀ ਟਰਾਲੀ ਚੱਲੀ ਹੈ ਨਾ, ਇਹ ਤਾਂ ਟੁੱਟੇ ਆਈ ਕੁਝ ਨਹੀਂ। ਸਾਡੇ ਤਾਂ ਐਸੀ ਵੀ ਚੱਲਦਾ ਪਿਆ ਅੰਦਰ, ਲਾਈਟ ਕੋਈ ਨਹੀਂ ਹੋਣਾ ਪਰਲੇ ਅੰਦਰ ਪੱਖੇ ਆਏ ਅੰਦਰ ਪਿਆ ਈ, ਕੋਈ ਚੀਜ਼ ਨਹੀਂ ਕੱਲੀ। ਹਾਂ।
ਯਾਰ, ਮੋਰਚਾ ਲਾ ਕੇ ਬੈਠੇ ਹੋ।
ਬੈਠੇ ਤੇ ਬਾਹਰ ਠਾਠ ਨਾਲ ਲੈ ਝਾਟ ਨੂੰ ਲਾ ਲਾ ਉਹਨੇ ਤੁੰਨੇਗਾ।
ਜੇ ਗੋਲੀਬਾਰੀ ਹੋ ਜੇ ਫੇਰ?
ਫੇਰ ਜੋ ਹੋਏ, ਉਹ ਭੱਜਣ ਦੇ ਪਿੱਛੇ ਮਿਲਟਰੀ ਵਾਲੇ ਆ ਨਾਲ ਨਾਲ ਭੱਜਦੇ ਨੇ, ਉਹ ਦੱਸਦੇ ਜਾਂਦੇ ਨੇ ਵੀ ਆ ਜਾਓ, ਆ ਜਾਓ। ਉਹ ਨਾਲ ਨਾਲ ਚੱਲਣ ਨਾਲ ਪਾਰ 71 ਜਿਵੇਂ ਹੋਈ।
ਅੱਛਾ, 65 71 ਦੇਖਿਆ ਤੁਸੀਂ?
ਯਾ 65 ਨਹੀਂ ਦੇਖਿਆ, 65 ਚ ਆ ਕੁੜੀ ਜਿੱਡਾ ਵਾਂ ਦਾ ਯਾਦ ਨਹੀਂ ਗੱਲਾਂ।
71 ਦੇਖਿਆ?
ਆ 71 ਦੇਖਿਆ।
ਯਾਦ ਹੈ?
ਹਾਂ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਉਹ ਇੱਥੋਂ ਗਿਆ ਸ਼ਾਮ ਨੂੰ ਦੁੱਧ ਦੇਣ, ਚੌਕੀ ਪਰਲਾ ਬੈਲੀਅਰ ਟੁੱਟਿਆ ਵਾ, ਉੱਥੇ ਰਹਿੰਦਾ ਸੀ ਥਾਣੇਦਾਰ, ਉਹ ਦਾ ਦੁੱਧ ਭਾਵੇਂ ਰੱਖ ਨਾ ਰੱਖ, ਨਾਮ ਰੱਖ ਦੇ ਤੇ ਫਟਾ ਫਟਾ ਦਾ ਪਿੱਛਾ ਨਿਕਲ ਜੇ। ਪੂੰਗੇ ਫੜੇ ਮੱਛੀ ਦੇ ਕੁੰਡੀਆਂ ਲਾਉਂਦੇ ਸੀ, ਮੱਛੀ ਬੜੇ ਖਾਂਦੇ ਸੀ। ਤੇ ਉਹ ਕਹਿੰਦਾ ਇਹ ਭਾਵੇਂ ਤੂੰ ਨਾ ਲਾ, ਜਦੋਂ ਉਰਲਾ ਰੰਪ ਤੇ ਚੜਿਆ ਨਾ, ਜਿੱਥੇ ਉਹ ਅੱਗੇ ਵੀ ਜਾਂਦੇ ਸੀ ਤੁਸੀਂ, ਮੈਂ ਥਾਂ ਵੇਖਿਆ ਹੋਣਾ, ਉੱਥੇ ਬਾਅਦ ਮਗਰੂ ਗੋਲੀ ਉਹਨੂੰ ਤੁੰਨ ਦਿੱਤੀ। ਡੇਢ ਦੇ ਦੋ ਵਿਚਾਰੇ ਹੈਗੇ ਭੰਗ ਚੜੀ ਦੇ ਸੀ, ਜਵਾਨ ਆਪਣੇ ਜਿਹੜੇ ਲੜਦੇ ਰਹੇ ਨੇ, ਫਿਰ ਪਰਾਂ ਮਰੇ ਨੇ। ਜਦੋਂ ਚਿਰ ਇਹਨਾਂ ਦੇ ਕੋਲ ਅਸਲਾ ਸੀ, ਓਨਾ ਚਿਰ ਲੜਦੇ ਰਹੇ ਨੇ। ਉਦੋਂ ਵੀ ਟੈਂਕ ਚੜੇ ਉੱਤੇ ਤੇ ਮਾਰ ਤੇ ਮਰ ਗਏ ਵਿਚਾਰੇ।
ਦੇਖ ਲਓ, ਇੱਕ ਟਰਾਲੀ ਹੋਰ ਆ ਗਈ ਸਮਾਨ।
ਹੋਰ ਟਰਾਲੀਆਂ ਤੇ ਹੁੰਦਾ ਹੈ ਤੇ ਖਾਬ ਰੱਖ ਕੇ ਰੰਡੀਆਂ ਹੋਣ ਸੁਹਾਗਣਾਂ, ਉਹ ਗੱਲ ਹੈ।
ਉਹ ਗੱਲ ਹੈਗੀ ਜੇ। ਹੋਰ।
ਕੀ ਬਾਪੂ, ਗੋਲੀਆਂ ਤੋਂ, ਬੰਦੂਕਾਂ ਤੋਂ ਡਰ ਤਾਂ ਲੱਗਦਾ ਹੈ?
ਕੋਈ ਡਰ ਨਹੀਂ। ਉਦੋਂ ਮੈਂ ਤੈਨੂੰ ਦੱਸੀ ਜਾਣਾ ਵੀ ਮੈਂ ਨਾਲ ਰਿਹਾ, ਇਕੱਲਾ ਹੀ ਤੇ ਰਹਿ ਗਿਆ ਪਿੰਡ 'ਚ। ਕਿਹੜੀ ਗੱਡੀ ਆਵੇ ਤੇ ਮੇਰਾ ਥਾਂ ਬੜਾ ਖੁੱਲਾ, ਜਿਵੇਂ ਹੁਣ ਏ, ਇੱਥੇ ਤਿੰਨ ਚਾਰ ਗੱਡੀਆਂ ਰੁਕ ਸਕਦੀਆਂ ਨੇ। ਉਹਨਾਂ ਨਾਲ ਸਰਪੰਚ ਕਾ, ਸਰਪੰਚ ਮੈਂ ਆ, ਹੋਰ ਕੌਣ ਹੈ? ਕੋਈ ਦੇਖੇ ਹੀ ਬੰਦਾ ਪਿੰਡ 'ਚ ਤਾਂ ਵਿਖਾ।
ਅੱਛਾ, ਇਹ 71 ਵੇਲੇ ਦੀ ਗੱਲ ਹੈ?
ਨਾ ਨਾ, ਜਦੋਂ ਆ ਮੈਣ ਲੱਗੇ ਸੀ।
ਅੱਛਾ, ਕਾਰਗਿਲ ਵੇਲੇ।
ਹਾਂ।
ਹਾਂ।
ਉਦੋਂ ਸਭ, ਕੁੱਤੀਆਂ ਬਿੱਲੀਆਂ ਮੇਰੇ ਘਰੇ ਤੇ ਲੰਗਰ, ਜਿਹੜੀ ਗੱਡੀ ਆਂਦੀ ਫਰੀ ਦੇ, ਮੱਝਾਂ ਮੇਰੇ ਕੋਲ ਬੜੀਆਂ ਸੀ।
ਸਾਰਾ ਪਿੰਡ ਚਲੇ ਗਿਆ ਸੀ? ਨਹੀਂ, ਅੱਛਾ, ਸਾਰੇ ਪਿੰਡ 'ਚ ਇਕੱਲੇ ਤੁਸੀਂ ਉਰੇ ਰਹਿ ਗਏ ਸੀ?
ਮੈਂ ਰਹਿ ਗਿਆ। ਉਹ ਡਰਮੀਆਂ ਕੋਈ ਇੱਧਰ ਤਿੰਨ ਚਾਰ ਚੱਕੀਆਂ, ਤਿੰਨ ਚਾਰ ਇੱਧਰ। ਦੁੱਧ ਜਾਂ ਆਰਮੀ ਵਾਲ ਨੂੰ ਦੇਣਾ ਕੁੜੀ, ਨਗਦ ਨਾ ਪੈਸੇ ਦੇਣੇ। 2 ਰੁਪਏ ਵੱਧ ਹੀ ਦਿੰਦੇ, ਘੱਟ ਨਹੀਂ ਦਿੰਦੇ ਸੀ। ਹਾਂ।
ਹੁਣ ਵੀ ਡਟੇ ਰਹਿਣਾ?
ਬਸ ਹੁਣ ਵੀ ਪਿਆ ਇੱਥੇ, ਇੱਕ ਮੱਝ ਹੈਗੀ, ਦਿੰਦੀ 2 ਕਿਲੋ 4, ਦੱਬੀ ਰੱਖਾਂ।
ਹੁਣ ਤਾਂ ਜਦ ਤਾਂ ਜਵਾਨ ਸੀਗੇ, ਹੁਣ ਤਾਂ ਸਿਆਣੇ ਹੋ ਗਏ।
ਨਹੀਂ, ਹੁਣ ਭਾਵੇਂ ਬੁੱਢੇ, ਬੁੱਢਾ ਤੇ ਜ਼ਿਆਦਾ ਹੀ ਖੰਘਦਾ ਹੈ। ਹਾਂ, ਅੱਜ ਕੱਲ੍ਹ ਜਵਾਨ ਦੀ ਚਰੀਚ ਖਲੋਂਦੀ ਏ।
ਹਾਂ, ਬੁੱਢਾ ਜ਼ਿਆਦਾ ਖੰਘਦਾ।
ਜ਼ਿਆਦਾ ਖੰਘਦਾ ਉਹ। ਹਾਂ।
ਤਾਂ ਕੀ ਕਹਿੰਦੇ ਹੋ ਜਿਹੜੇ ਲੋਕ ਜਾ ਰਹੇ ਆ ਛੱਡ ਛੱਡ ਕੇ, ਕਹਿੰਦੇ ਹੋ ਵੀ ਰੁਕ ਜਾਓ?
ਐਵੇਂ ਮੋਰੀ ਦੀ ਖੁੱਲੀ ਹੋਈ ਚਰੀਤੀ ਪਈ ਲੋਕਾਂ ਦੀ। ਰਾਤ ਵੇਖ ਲਈ ਟੈਂਕ ਹੈ। ਟੈਂਕ ਖਰੇ 7 ਕੇ 8 ਆਏ ਨੇ।
ਰਾਤ ਟੈਂਕ ਆਏ ਇੱਥੇ?
ਹਾਂ, ਨਹੀਂ, ਉੱਥੇ ਹੀ ਰਹਿੜ ਤੇ।
ਅੱਛਾ।
ਤੇ ਇਹਨਾਂ ਨੇ ਹਲਦਾਰ ਜੀ ਲੈਣਾ ਲੈਣਾ ਪੱਟ ਦੀ ਜਾਂ ਜੰਗ ਲੱਗੂ, ਟ੍ਰੈਫਿਕ ਲੱਗ ਗਈ। ਉੱਥੇ ਇੱਕ ਘਰ ਹੈਗਾ ਤੇ ਗੱਡੀ ਆਪਣੇ ਕੋਲ ਪਿਕਅਪ ਹੈਗੀ, ਉਹ ਮੁੰਡਾ ਇੱਥੇ ਲੈ ਕੇ ਗੇੜਾ। ਤੇ ਉਹਨਾਂ ਲੱਦੀਆਂ ਮਹੀਂ। ਅੱਜ ਫਿਰ ਉਹਨਾਂ ਦਾਣੇ ਲੱਦੇ। ਉਹ ਛਾੜ ਛੂੜ ਤੇ ਹੁਣ ਖਰੇ ਕਿੱਧਰ ਗੱਡੀ ਲੈ ਗਈ, ਪਿੱਛਾ ਲੈ ਗਈ ਕਿ ਗੇੜਾ ਗੂੜਾ ਕੋਈ ਭਰੇਗਾ।
ਠੀਕ ਹੈ, ਤਾਂ ਬਿਲਕੁਲ ਇਹ ਬਜ਼ੁਰਗ ਗੁਰਨਾਮ ਸਿੰਘ ਨੇ, ਜਦੋਂ ਕਾਰਗਿਲ ਵਾਰ ਹੋਈ ਸੀ ਤਾਂ ਇਸ ਪਿੰਡ ਦੇ ਵਿੱਚ ਆਰਮੀ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਮਾਈਨਸ ਵਿਛਾਈਆਂ ਗਈਆਂ ਸੀ। ਸਾਰਾ ਪਿੰਡ ਇੱਥੋਂ ਪਲਾਇਨ ਕਰ ਗਿਆ ਸੀਗਾ, ਇਕੱਲੇ ਹੀ ਡਟੇ ਰਹੇ। ਤਾਂ ਹੁਣ ਵੀ ਕਹਿੰਦੇ ਟਿੱਚਰਾਂ ਕਰਦੇ ਨੇ ਜਿਹੜੇ ਲੋਕ ਸਮਾਨ ਲੈ ਕੇ ਲੰਘਦੇ ਨੇ, ਕਹਿੰਦੇ ਇਹਨਾਂ ਨੂੰ ਤਾਂ ਚਾਅ ਚੜਿਆ ਹੋਇਆ ਹੈ।